Preview. Preview. Preview.
ਕੌਮ ਦੀ ਗੰਦੀ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀ Gurdeep Singh ਨੂੰ ਸ਼ਹੀਦ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸਾਥੀ Gurdeep Singh ਨੂੰ ਸ਼ਹੀਦ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸਾਥੀ Gurdeep Singh ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ Gurdeep Singh ਅਮਰ ਰਹੇ। ਹੌਲੀ ਚੱਲੋ। ਸਾਥੀ Gurdeep Singh ਅਮਰ ਰਹੇ, ਅਮਰ ਰਹੇ, Gurdeep Singh ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ Gurdeep Singh ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸਾਥੀ Gurdeep Singh ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸਾਥੀ Gurdeep Singh ਨੂੰ ਸ਼ਹੀਦ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸਾਥੀ Gurdeep Singh ਨੂੰ ਸ਼ਹੀਦ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸਾਥੀ Gurdeep Singh ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਪਾਰ ਕੌਮ ਦੀ ਗੰਦੀ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਰ ਕੌਮ ਦੀ ਗੰਦੀ ਮੈਨੇਜਮੈਂਟ ਮਰਦਾਬਾਦ, ਸਾਥੀ Gurdeep Singh ਨੂੰ ਲਾਲ ਸਲਾਮ, ਲਾਲ ਸਲਾਮ, ਦਰਜਾ ਦਿਓ, ਦਰਜਾ ਦਿਓ। Gurdeep Singh ਨੂੰ ਸ਼ਹੀਦ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਸਾਥੀ Gurdeep Singh ਦਾ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀ Gurdeep Singh ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ Gurdeep Singh ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ Gurdeep Singh ਦਾ ਕਾਤਲ ਸੀਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀ Gurdeep Singh ਦਾ ਕਾਤਲ ਸੀਐਮਡੀ ਮੁਰਦਾਬਾਦ।
ਸਾਥੀ Gurdeep Singh ਨੂੰ ਲਾਲ ਸਲਾਮ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਸਾਥੀ Gurdeep Singh ਨੂੰ ਲਾਲ ਸਲਾਮ, ਸਾਥੀ Gurdeep Singh ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸਾਥੀ Gurdeep Singh ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀ Gurdeep Singh ਦੇ ਕਾਤਲ ਸੀਐਮਡੀ ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪਿੱਛੇ ਹੋ ਜਾਓ ਯਾਰ, ਪੰਜਾਹ ਚਾਰ ਬੰਦੇ ਸਿਰਫ ਪਿੱਛੇ ਖਾ ਜਾਣਗੇ, ਠੀਕ ਆ? ਦਰਸ਼ਨ ਕਰ ਲਏ ਆਪਾਂ, ਘਰੇ ਵੀ ਕੀਤੇ, ਇੱਥੇ ਵੀ ਕਰਾਤੇ, ਹੁਣ ਤੁਸੀਂ ਥੋੜਾ ਪਿੱਛੇ ਹੋ ਜਾਓ।
ਲੰਘ ਲੈਂਦੇ ਮੈਨੂੰ ਮੜੇ ਹੋ ਜਾਓ।
ਅੱਜ ਬੜੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ ਚੌਵੀ ਤਰੀਕ ਨੂੰ। ਮੇਰਾ ਵੀਰ ਗੁਰਦੀਪ ਸਿੰਘ ਜਿਹੜਾ ਵਾ, ਉਹ ਸਾਨੂੰ ਜਿਹੜਾ ਸਦੀਵੀ ਵਿਛੋੜਾ ਦੇ ਗਿਆ। ਇੱਕ ਅਣਹਾਈ ਜਿਹੜੀ ਅਣ ਆਈ ਮੌਤ ਦਿੱਤੇ ਜਿਹੜਾ ਮਰ ਗਿਆ। ਉਹ ਉਹ ਬਿਜਲੀ ਦਾ ਕੰਮ ਕਰਦਾ। ਅੱਜ ਉਹਦਾ ਜਿਹੜਾ ਪਾਰਥਿਕ ਸਰੀਰ ਆ, ਉਹਨੂੰ ਅਗਨ ਭੇਟ ਕੀਤਾ ਗਿਆ, ਜਿਹਦੇ ਲਈ ਸਾਡੇ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਿਸ਼ੇਸ਼ ਤੌਰ ਤੇ ਪੀਐਸਯੂ ਇੰਪਲਾਈ ਫੈਡਰੇਸ਼ਨ ਦੇ ਏਕਤਾ ਮੰਚ ਦੇ ਕਨਵੀਨਰ ਗੁਰਮੀਤ ਸਿੰਘ ਗੱਡੀ ਪਿੰਡ ਵੀ ਪਹੁੰਚੇ ਤੇ ਸਾਥੀਆਂ ਨਾਲ ਦੁੱਖ ਦਰਦ ਜਿਹੜਾ ਉਹਦਾ ਨਾਲ ਸਾਂਝਾ ਕੀਤਾ। ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਮੌਤ ਹੋਈ ਆ, ਇਹ ਇੰਨੀ ਦਰਦ ਵਾਲੀ ਆ ਕਿ ਸਾਰੇ ਪਾਵਰਕਾਮ ਦੀ ਮੈਨੇਜਮੈਂਟ ਨੂੰ ਦੇ ਵਿੱਚ ਅਸੀਂ ਇਹ ਗੱਲ ਪਹੁੰਚਦੀ ਕੀਤੀ ਆ। ਮੁਲਾਜ਼ਮਾਂ ਦੇ ਵਿੱਚ ਇੰਨਾ ਦੋ ਰੋਸ ਆ, ਉਹ ਅੱਗ ਬਲੀ ਹੋਈ ਹੈ ਕਿ ਇੱਕ ਨੌਜਵਾਨ ਜਿਹਦੀ ਸਤਾਈ ਸਾਲ ਦੀ ਉਮਰ ਤੇ ਇੰਨਾ ਹੋਣਹਾਰ ਨੌਜਵਾਨ ਜਿਹੜਾ ਇੰਨਾ ਕੰਮ ਕਰਦਾ ਸੀ, ਉਹ ਸਾਨੂੰ ਜਿਹੜਾ ਸਦਾ ਲਈ ਛੱਡ ਕੇ ਚਲਾ ਗਿਆ। ਸਾਡੇ ਕੋਲ ਉਹ ਬੋਲ ਨਹੀਂ ਹੈਗੇਗੇ ਜਿਹੜੇ ਅਸੀਂ ਲੋਕਾਂ ਨਾਲ ਸਾਂਝੇ ਕਰ ਸਕੀਏ। ਇਹ ਜਿਹੜਾ ਪਾਵਰਕਾਮ ਦਾ ਘਟੀਆ ਸਿਸਟਮ ਆ, ਇਹ ਸਿਰਫ ਉਹਦੀ ਬਦੌਲਤ ਜਿਹੜਾ ਸਾਡਾ ਨੌਜਵਾਨ ਵੀਰ ਗਿਆ ਵਾ, ਇਹ ਆਪਣੀ ਆਈ ਜਿਹੜੀ ਆ ਨਹੀਂ ਗਿਆਗਾ, ਕਿਉਂਕਿ ਵਿਚਾਰਾ ਰਾਤ ਬਾਰਾਂ ਇੱਕ ਵਜੇ ਤੱਕ ਕੰਮ ਕਰਕੇ ਆਇਆ ਤੇ ਸਵੇਰੇ ਪੰਜ ਵਜੇ ਫੇਰ ਜਿਹੜਾ ਉਹ ਸਿਸਟਮ ਦੇ ਉੱਤੇ ਨੇ ਬੁਲਾ ਲਿਆ ਤੇ ਕੰਮਕਾਜ ਲਈ ਕਰਨ ਗਿਆ, ਜਿਹਦੇ ਕਰਕੇ ਉਹਦੀ ਮੌਤ ਹੋਈ। ਸੋ ਜੇਕਰ ਪ੍ਰਸ਼- ਜੇਕਰ ਜਿਹੜਾ ਪਾਵਰਕਾਮ ਦੀ ਮੈਨੇਜਮੈਂਟ ਬੰਦੇ ਨਹੀਂ ਪ੍ਰੋਵਾਈਡ ਕਰ ਸਕਦੀ, ਘੱਟੋ ਘੱਟ ਅਜਿਹਾ ਸਿਸਟਮ ਹੀ ਪ੍ਰੋਵਾਈਡ ਕਰਦੇ ਜਿਹਦੇ ਨਾਲ ਸਾਡੇ ਸਾਡੇ ਨੌਜਵਾਨਾਂ ਦੀ ਜਿਹੜੀਆਂ ਜਾਨਾਂ ਉਹ ਬਚ ਸਕਣ। ਸੋ ਇੱਕ ਨਿਗੂਣੀ ਤਨਖਾਹ ਬਾਨਵੇਂ ਸੌ ਪੰਜਾਹ ਰੁਪਏ, ਕਿੰਨੇ ਕੁ ਰੁਪਏ ਲੈਂਦਾ ਹੋਇਆ ਜਿਹੜਾ ਅੱਜ ਜਿਹੜਾ ਸਾਡਾ ਸਾਥੀ ਵਿਛੜ ਗਿਆ। ਨੌਜਵਾਨ ਵੀਰ ਜੀ ਦੀ ਸਤਾਈ ਸਾਲ ਦੀ ਉਮਰ, ਜਿਹੜਾ ਦੇਖਿਆ ਦੇਖ ਨਹੀਂ ਹੁੰਦਾ ਸੀਗਾ। ਤੇ ਪਾਵਰਕਾਮ ਦੇ ਜਿਹੜੇ ਅਫਸਰ ਆ, ਉਹ ਲਗਭਗ ਸੰਸਕਾਰ ਦੇ ਉੱਤੇ ਤਾਂ ਆ ਗਏ, ਪਰ ਜਦੋਂ ਜਿੱਦਣ ਉਹਦੀ ਮੌਤ ਹੋਈ ਆ, ਉਸ ਦਿਨ ਜਦੋਂ ਟੈਲੀਫੋਨ ਕੀਤਾ ਤਾਂ ਉਦੋਂ ਬੁਲਾਇਆ। ਇੱਕ ਕੁੱਤੇ ਜਿੰਨੀ ਕਦਰ ਵੀ ਜਿਹੜੇ ਸਾਡੇ ਮੁਲਾਜ਼ਮ ਦੀ ਉਹ ਨਹੀਂ ਪੈਂਦੀ ਹੈਗੀ। ਸੋ ਮੇਰੀ ਬੇਨਤੀ ਆ ਪੰਜਾਬ ਸਰਕਾਰ ਤੇ ਸੀਐਮਡੀ ਸਾਹਿਬ ਨੂੰ ਕਿ ਜਿਹੜੇ ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇ ਤੇ ਉਹਨਾਂ ਨੂੰ ਅਸੀਂ ਉਹਨਾਂ ਦੀ ਜਿਹੜੀਆਂ ਮੌਤਾਂ ਨਹੀਂ ਚਾਹੁੰਦੇਗੇ। ਅਸੀਂ ਚਾਹੁੰਦੇ ਕਿ ਸਾਡੇ ਬੰਦੇ ਰੱਖੇ ਜਾਣ ਤੇ ਸਾਡੇ ਜਿਹੜੇ ਪਰਿਵਾਰਾਂ ਦੇ ਜਿਹੜੇ ਚੁੱਲ੍ਹੇ ਆ, ਉਹ ਬਲਦੇ ਰਹਿਣ ਤੇ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸੋ ਮੈਂ ਆਪਣੇ ਵੱਲੋਂ, ਆਪਣੀਆਂ ਸਮੁੱਚੀਆਂ ਜਥੇਬੰਦੀਆਂ ਤੇ ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ ਦੇ ਆਗੂ ਸਾਹਿਬਾਨ ਜਿਹੜੇ ਖੜੇ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਜਿਹੜਾ ਸਾਡਾ ਗੁਰਦੀਪ ਸਿੰਘ ਹੈ, ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇਹਨੂੰ ਇੱਕ ਕਰੋੜ ਦੀ ਜਿਹੜੀ ਮਦਦ ਆ, ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇ। ਤੇ ਨਾਲ ਹੀ ਜਿੰਨੇ ਵੀ ਜਿਹੜੇ ਸਾਡੇ ਨੌਜਵਾਨ ਜਿਹੜੇ ਹੋਰ ਤੁਰੇ ਫਿਰਦੇ ਆ ਵਿਹਲੇ, ਉਹਨਾਂ ਨੂੰ ਨੌਕਰੀਆਂ ਤੇ ਰੱਖ ਕੇ, ਜਿਹੜੇ ਅਜਿਹੇ ਨੌਜਵਾਨ ਸਾਡੇ ਵਿੱਚੋਂ ਤੁਰੇ ਜਾਂਦੇ ਆ, ਇੱਕ ਸਾਨੂੰ ਨਸ਼ੇ ਦਾ ਦੈਂਤ ਲੈ ਕੇ ਜਾਂਦਾ ਨੌਜਵਾਨੀ ਨੂੰ, ਇੱਕ ਜਿਹੜੀ ਆ ਸਰਕਾਰ ਆਪਣੀਆਂ ਗਲਤ ਨੀਤੀਆਂ ਦੇ ਨਾਲ ਜਿਹੜੇ ਸਾਡੇ ਨੌਜਵਾਨਾਂ ਨੂੰ ਸਾਡੇ ਤੋਂ ਖੋਹ ਰਹੀ ਆ। ਸੋ ਇਹ ਗੱਲਾਂ ਹੀ ਅਸੀਂ ਇਸ ਅੱਜ ਦੇ ਜਿਹੜੇ ਸਿਵੇ ਦੇ ਉੱਤੇ ਕਰ ਸਕਦੇ ਆ। ਹੋਰ ਸਾਡੇ ਕੋਲ ਕੁਝ ਨਹੀਂ ਹੈਗਾ ਗੱਲਾਂ ਕਰਨ ਨੂੰ, ਕਿਉਂਕਿ ਗੱਲਾਂ ਬਹੁਤ ਆ, ਪਰ ਪੰਜਾਬ ਸਰਕਾਰ ਦੇ ਉੱਤੇ ਤੇ ਸੀਐਮਡੀ ਸਾਹਿਬ ਦੇ ਉੱਤੇ ਕੋਈ ਵੀ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ।
ਅਸੀਂ ਬੇਨਤੀ ਕਰਦੇ ਹਾਂ ਇਸ ਸਿਵੇ ਦੇ ਉੱਤੋਂ, ਇਸ ਬਲਦੇ ਸਿਵੇ ਨੂੰ ਦੇਖ ਕੇ ਕਿਤੇ ਤਰਸ ਖਾ ਜਾਵੇ ਸਾਡਾ ਹਰਭਜਨ ਮਾ ਹਰਭਜਨ ਸਿੰਘ ਜਿਹੜਾ ਈਟੀਓ ਤੇ ਸਾਡਾ ਜਿਹੜਾ ਸੀਐਮਡੀ ਆ, ਕਿ ਕਿਤੇ ਹੋਰ ਨੌਜਵਾਨਾਂ ਨੂੰ ਭਰਤੀ ਕਰ ਸਕੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲੈਣਾ। ਧੰਨਵਾਦ ਸਾਥੀਓ।
ਅੱਜ ਇਹ ਜਿਹੜਾ ਬਹੁਤ ਦੁਖਦਾਈ ਸਮਾਂ ਪਰਿਵਾਰ ਲਈ, ਇਸ ਇਲਾਕੇ ਲਈ ਵੀ ਮੈਂ ਸਮਝਦਾ, ਤੇ ਜਦੋਂ ਅਹ, Gurdeep Singh ਸਹਾਇਕ ਲਾਈਨਮੈਨ ਦਾ ਜਿਹੜਾ ਉਹ ਅੰਤਮ ਸੰਸਕਾਰ ਹੋ ਰਿਹਾ, ਸਿਵਾ ਬਲ ਰਿਹਾ, ਉਸ ਮੌਕੇ ਤੇ ਅਸੀਂ ਅਹ, ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸਰਕਾਰ ਤੋਂ ਔਰ ਮਾਨਯੋਗ ਸਾਡੇ ਹਰਭਜਨ ਸਿੰਘ ਜੀ ਈਟੀਓ, ਜਿਹੜੇ ਸਾਡੇ ਬਿਜਲੀ ਮਹਿਕਮੇ ਦੇ ਮੰਤਰੀ ਨੇ, ਤੇ ਇਸੇ ਤਰ੍ਹਾਂ ਮਾਨਯੋਗ ਸਾਡੇ ਸੀਐਮਡੀ ਸਾਹਿਬ ਇੰਜੀਨੀਅਰ ਬਲਦੇਵ ਸਿੰਘ ਜੀ ਸਰਾਂ, ਅਸੀਂ ਉਹਨਾਂ ਨੂੰ ਇਹ ਬੇਨਤੀ ਕਰ ਸਕਦੇ ਹਾਂ ਕਿ ਇਸ ਅਦਾਰੇ 'ਚ ਜਿੰਨੀ ਜ਼ਰੂਰਤ ਆ, ਜਿੰਨੀਆਂ ਪੋਸਟਾਂ ਖਾਲੀ ਪਈਆਂ, ਉਹ ਤੁਰੰਤ ਭਰ ਦਿਓ। ਜੇ ਰੈਗੂਲਰ ਵਾਲੇ ਸਾਨੂੰ ਨੌਜਵਾਨ ਨਹੀਂ ਮਿਲ ਰਹੇ ਤੇ ਕੋਈ ਉਹਦੇ ਤੇ ਕੋਈ ਠੇਕਾ ਸਿਸਟਮ ਹੋਵੇ, ਜਿਹੜੇ ਸਿੱਧੇ ਮਹਿਕਮੇ ਦੇ ਅਧੀਨ ਹੋਣ ਕਰਮਚਾਰੀ, ਤਾਂ ਜੋ ਜਿਹੜੇ ਡਿਊਟੀ ਕਰ ਰਹੇ ਉਹਨਾਂ ਤੇ ਕੰਮ ਦਾ ਦਬਾਅ ਕੁਝ ਘਟੇ। ਇਹ ਤਾਂ ਗੈਰ ਮਨੁੱਖੀ ਆ ਕਿ ਰਾਤ ਨੂੰ ਵੀ ਬੰਦਾ ਬਾਰਾਂ ਵਜੇ ਡਿਊਟੀ ਕਰੇ ਤੇ ਸਵੇਰੇ ਫੇਰ ਕਰੇ, ਜਦ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਅੱਠ ਘੰਟੇ ਡਿਊਟੀ ਨਿਯਤ ਕੀਤੀ ਸੀ। ਤੇ ਅਸੀਂ ਤਾਂ ਇਸ ਦੁੱਖ ਦੀ ਘੜੀ ਤੇ ਪੀਐਸਈਬੀ EMPLOYEE federation ਏਟਕ, ਮੈਂ ਸੂਬੇ ਦਾ ਪ੍ਰਧਾਨ ਹੋਣ ਦੇ ਨਾਤੇ ਗੁਰਪ੍ਰੀਤ ਸਿੰਘ ਗੰਡੀਵਿੰਡ, ਇਸੇ ਤਰ੍ਹਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਕਨਵੀਨਰ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦਾ, ਬਾਕੀ ਵੀ ਜਥੇਬੰਦੀਆਂ ਦੀ ਲੀਡਰਸ਼ਿਪ ਇੱਥੇ ਆਈ ਆ, ਸਾਂਝੇ ਫੋਰਮ ਦੀ ਵੀ ਕੱਲ ਵੀ ਚਰਚਾ ਹੋਈ ਆ। ਅਸੀਂ ਕੱਲ ਮਾਨਯੋਗ ਸ੍ਰੀ ਜਸਵੀਰ ਸਿੰਘ ਜੀ ਢਿੱਲੋਂ, ਜਿਹੜੇ ਸਾਡੇ ਪ੍ਰਬੰਧਕੀ ਮੈਂਬਰ ਨੇ ਪੀਐਸਪੀਸੀਐਲ ਦੇ, ਤੇ ਉਹਨਾਂ ਨੂੰ ਉੱਥੇ ਪਟਿਆਲੇ ਉਹਨਾਂ ਦੇ ਦਫ਼ਤਰ 'ਚ ਕੱਲ ਮਿਲ ਕੇ ਆਏ ਆ ਬਈ ਇਹ ਇਹਦੇ ਤੇ ਕੋਈ ਨੀਤੀ ਬਣਾਓ, ਕੋਈ ਜਿਹੜਾ ਜਿੰਨੀ ਲੋੜ ਆ ਮੁਲਾਜ਼ਮਾਂ ਦੀ ਉਹ ਭਰਤੀ ਹੋਵੇ, ਤੇ ਇਹਦੇ ਤੋਂ ਇਲਾਵਾ ਸਿਸਟਮ ਹੋਵੇ ਇੱਕ ਵੀ ਉਹ ਸਾਡੇ ਕੋਲ ਕੰਮ ਕਰਨ ਦੇ ਸੰਦ ਹੋਣ ਸਾਰੇ, ਸਾਡੇ ਕੋਲ ਗੱਡੀਆਂ ਹੋਣ, ਤਾਂ ਜੋ ਜਿਹੜਾ ਇਹ ਨਿਹੱਥਾ ਵਿਚਾਰਾ ਬਗੈਰ ਹਥਿਆਰਾਂ ਤੋਂ ਇਹ ਗੁਰਦੀਪ ਤੁਰ ਗਿਆ ਤੇ ਹੋਰ ਪ੍ਰਾਈਵੇਟ ਵਿਚਾਰੇ ਜਿਹੜੇ ਸੀਐਚਬੀ ਕੰਮ ਉਹ ਲਗਾਤਾਰ ਤੁਰ ਰਹੇ ਆ। ਸਾਨੂੰ ਇਹਦਾ ਦਰਦ ਆ, ਅਸੀਂ ਸਮਝਦੇ ਪੰਜਾਬ ਦੀ ਸਰਕਾਰ ਨੂੰ ਵੀ ਦਰਦ ਚਾਹੀਦਾ। ਲਾਸਟ ਤੇ ਮੈਂ ਕਹਿਣਾ ਚਾਹੁੰਦਾ, ਇਹ ਉਹ ਆਪਣੀ ਜਾਨ ਦੇ ਗਿਆ ਲੋਕਾਂ ਦੀ ਸੇਵਾ ਕਰਦਿਆਂ, ਲੋਕਾਂ ਦੇ ਘਰਾਂ 'ਚ ਚਾਨਣ ਕਰਦਿਆਂ ਉਹਨਾਂ ਨੇ ਆਪਣਾ ਘਰ ਹਨੇਰਾ ਕਰ ਲਿਆ। ਉਹਦੀ ਯਾਦ 'ਚ ਕਿਤੇ ਇਸ ਨਗਰ ਦੇ ਵਿੱਚ ਕੋਈ ਲਾਇਬ੍ਰੇਰੀ ਬਣਾ ਦਿਓ। ਮੈਂ ਜਿਹੜੇ ਲੋਕਲ ਸਾਡੇ ਇੱਥੇ ਵਿਧਾਇਕ ਨੇ ਮਾਨਯੋਗ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਜਿਹੜੇ ਵੀ ਨੇ ਰੂਲਿੰਗ ਪਾਰਟੀ ਦੇ ਜੇ ਹੋਣਗੇ, ਤੇ ਸਾਡੀ ਉਹਨਾਂ ਨੂੰ ਬੇਨਤੀ ਆ ਹਾਂ, ਅਮਨ ਅਰੋੜਾ ਜੀ, ਕਿ ਇੱਥੇ ਗੁਰਦੀਪ ਦੀ ਯਾਦ 'ਚ ਇੱਥੇ ਇੱਕ ਲਾਇਬ੍ਰੇਰੀ ਬਣ ਜੇ ਨਗਰ ਦੇ ਵਿੱਚ, ਨਗਰ ਜਗ੍ਹਾ ਦੇ ਦੇਗਾ ਤਾਂ ਤਾਂ ਜੋ ਉਹਦੀ ਜਿਹੜੀ ਯਾਦ ਆ ਸਦੀਵੀਂ ਰਹਿ ਜੇ, ਪਰਿਵਾਰ ਦੇ ਵਿੱਚ ਵੀ, ਨਗਰ ਦੇ ਵਿੱਚ ਵੀ, ਇਲਾਕੇ ਦੇ ਵਿੱਚ ਵੀ, ਵੀ ਹਾਂ ਆਹ ਇੱਕ ਕੰਮ ਆ ਜਿਹੜਾ ਇਹ ਬਿਜਲੀ ਦੀ ਨੌਕਰੀ ਕਰਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਆਪਣੀ ਜਾਨ ਦੇ ਕੇ ਗਿਆ। ਇਸ ਤੋਂ ਵੀ ਅੱਗੇ ਅਸੀਂ ਕਹਿੰਦੇ ਆ ਕਿ ਇੱਕ ਪੰਜਾਬ ਸਰਕਾਰ ਲਈ ਇਹ ਕਿੱਡਾ ਕੁ ਕੰਮ ਆ, ਕਿੰਨੇ ਸਾਡੇ ਲੱਟ ਲੱਟ ਕਰਦੇ ਮੱਚ ਗਏ ਲਾਈਨਾਂ ਤੇ ਲੋਕ, ਲੋਕਾਂ ਦੇ ਬੱਚੇ, ਕਿਸੇ ਦਾ ਭਰਾ, ਕਿਸੇ ਦਾ ਪਤੀ, ਕਿਸੇ ਦਾ ਪੁੱਤ, ਉਹਨਾਂ ਦੀ ਯਾਦ 'ਚ ਇੱਕ ਪੰਜਾਬ ਪੱਧਰ ਤੇ ਬਣਾ ਦਿਓ, ਉਹਨਾਂ ਦੀਆਂ ਤਸਵੀਰਾਂ ਲਾ ਦਿਓ। ਕਿੰਨਾ ਕੁ ਪੈਸਾ ਲੱਗਦਾ ਜੀ ਇਹਦੇ ਤੇ? ਉਹਨਾਂ ਦੇ ਮਾਪੇ ਕਦੇ ਜਾਣ ਤੇ ਉੱਥੇ ਜਾ ਕੇ ਕਦੇ ਉਹ ਝਾਤੀ ਮਾਰ ਆਉਣ ਬਈ ਪੰਦਰਾਂ ਸਾਲ ਪਹਿਲਾਂ ਆ ਸਾਡਾ ਜਿਹੜਾ ਨੌਜਵਾਨ ਪੁੱਤ ਆ, ਇਹਨੇ ਜਾਨ ਦਿੱਤੀ ਸੀ ਲੋਕਾਂ ਦੀ ਸੇਵਾ ਕਰਦਿਆਂ। ਇਹ ਕੋਈ ਬਹੁਤ ਇਹਦੇ ਤੇ ਪੈਸਾ ਨਹੀਂ ਲੱਗਦਾ, ਪਰ ਸਰਕਾਰ ਤਵੱਜੋ ਨਹੀਂ ਦਿੰਦੀ। ਸਾਡੀ ਇਹ ਇਸ ਦੁੱਖ ਦੀ ਘੜੀ 'ਚ ਇਹ ਬੇਨਤੀ ਆ ਕਿ ਮਾਵਾਂ ਦੇ ਪੁੱਤ ਅੱਗੋਂ ਹੋਰ ਨਾ ਵਿਛੜਨ ਤੇ ਜਿਹੜੇ ਵਿਛੜ ਗਏ ਆ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਸ਼ਹੀਦ ਦਾ ਦਰਜਾ ਵੀ ਦਿਓ ਔਰ ਇੱਕ ਕਰੋੜ ਰੁਪਈਆ ਵੀ ਦਿਓ। ਜੇ ਤੁਸੀਂ ਸੁਰੱਖਿਆ ਬਲਾਂ ਦੇ ਜਿਹੜੇ ਜਵਾਨ ਉਹਨਾਂ ਨੂੰ ਦੇ ਸਕਦੇ ਆ, ਇਹ ਵੀ ਇੱਕ ਸਾਡਾ ਜਵਾਨ ਆ, ਇਹਨੇ ਵੀ ਸ਼ਹਾਦਤ ਦਿੱਤੀ ਆ, ਇਹਦਾ ਵੀ ਬਲੀਦਾਨ ਆ, ਇਹਨੂੰ ਵੀ ਇੱਕ ਕਰੋੜ ਰੁਪਈਆ ਦਿਓ ਔਰ ਉਹਦੀ ਢੁਕਵੀਂ ਯਾਦਗਾਰ ਬਣਾਓ। ਬਹੁਤ ਬਹੁਤ ਧੰਨਵਾਦ।